ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ on air, ਮੈਂ ਹਾਂ ਰਵਿੰਦਰ ਸਿੰਘ ਬੱਦਨ। ਗੱਲ ਕਰਦੇ ਹਾਂ ਸੁਖਬੀਰ ਸਿੰਘ ਬਾਦਲ ਦੀ, ਸ਼੍ਰੋਮਣੀ ਅਕਾਲੀ ਦਲ ਦੀ ਤੇ ਸਿਆਸੀ ਭਵਿੱਖ ਦੀ। ਕੀ ਪੰਜਾਬ ਦੇ ਵਿੱਚ ਹੁਣ ਕੋਈ ਪੰਥਕ ਪਾਰਟੀ ਨਹੀਂ ਬਚੀ? ਇਹ ਵੀ ਇੱਕ ਵੱਡਾ ਸਵਾਲ ਹੈ ਤੇ ਪੰਜਾਬ ਨੂੰ ਪੰਥਕ ਪਾਰਟੀ ਦੀ ਜ਼ਰੂਰਤ ਕਿੰਨੀ ਹੈ, ਇਹ ਅਸੀਂ ਪਿਛਲੇ ਕਈ ਸਾਲਾਂ ਤੋਂ ਦੇਖਦੇ ਆ ਰਹੇ ਹਾਂ। ਤੇ ਸ਼੍ਰੋਮਣੀ ਅਕਾਲੀ ਦਲ ਇੱਕ ਅਜਿਹੀ ਪਾਰਟੀ ਸੀ ਜੋ ਆਪਣੇ ਆਪ ਨੂੰ ਪੰਥਕ ਵੀ ਕਹਾਉਂਦੀ ਸੀ ਤੇ ਪੰਜਾਬੀ ਪਾਰਟੀ ਵੀ ਸੀ, ਜੋ ਦੋਵੇਂ ਤਕੜੀ ਦੇ ਜੋ ਦੋਵੇਂ ਕੰਢੇ ਨੇ ਉਹਨਾਂ ਵਾਲੇ ਪਾਸੇ ਚੱਲਦੀ ਸੀ। ਪਰ ਹੁਣ ਜਿਸ ਤਰੀਕੇ ਨਾਲ ਸ਼੍ਰੋਮਣੀ ਅਕਾਲੀ ਦਲ ਦਾ ਲੰਮੇ ਸਮੇਂ ਤੋਂ ਇੰਨਾ ਗ੍ਰਾਫ ਥੱਲੇ ਡਿੱਗ ਗਿਆ, ਹਾਰ ਕੇ ਸੁਖਬੀਰ ਸਿੰਘ ਬਾਦਲ ਨੂੰ ਹੁਣ ਅਸਤੀਫਾ ਵੀ ਦੇਣਾ ਪਿਆ, ਹਾਲਾਂਕਿ ਉਹ ਮਨਜ਼ੂਰ ਨਹੀਂ ਹੋਇਆ। ਵਰਕਿੰਗ ਕਮੇਟੀ ਅੱਜ ਚੰਡੀਗੜ੍ਹ ਦੇ ਵਿੱਚ ਇਕੱਠੀ ਹੋ ਰਹੀ ਹੈ, ਉਸ ਦੇ ਵਿੱਚ ਸਲਾਹ ਮਸ਼ਵਰਾ ਕੀਤਾ ਜਾਵੇਗਾ। ਸੁਖਬੀਰ ਸਿੰਘ ਬਾਦਲ ਪਹਿਲਾਂ ਵੀ ਕਈ ਵਾਰ ਅਸਤੀਫੇ ਦੇ ਚੁੱਕੇ ਨੇ, ਪਰ ਵਰਕਿੰਗ ਕਮੇਟੀ ਉਹ ਅਸਤੀਫੇ ਹਮੇਸ਼ਾ ਨਾਮਨਜ਼ੂਰ ਕਰਦੀ ਰਹੀ ਹੈ। ਪਰ ਇਸ ਵਾਰ ਦੇ ਹਾਲਾਤ ਕੁਝ ਵੱਖਰੇ ਨੇ। ਹੁਣ ਜੋ ਕਾਰਜਕਾਰੀ ਪ੍ਰਧਾਨ ਨੇ ਬਲਵਿੰਦਰ ਸਿੰਘ ਭੂੰਦੜ, ਉਹ ਇਸ ਸਾਰੇ ਮਾਮਲੇ ਵਿੱਚ ਵਰਕਿੰਗ ਕਮੇਟੀ ਦੇ ਨਾਲ ਬੈਠ ਕੇ ਕੀ ਫੈਸਲਾ ਲੈਂਦੇ ਨੇ, ਇਸ ਤੇ ਵੀ ਨਜ਼ਰ ਬਣੀ ਹੋਈ ਹੈ। ਤੇ ਨਾਲ ਹੀ ਇੱਕ ਸਵਾਲ ਹੁਣ ਇਹ ਵੀ ਉੱਠਦਾ ਹੈ ਕਿ ਜੇਕਰ ਸੁਖਬੀਰ ਸਿੰਘ ਬਾਦਲ ਨੇ ਪ੍ਰਧਾਨਗੀ ਤੋਂ ਅਸਤੀਫਾ ਦੇ ਦਿੱਤਾ ਹੈ, ਅਸਤੀਫਾ ਮਨਜ਼ੂਰ ਹੋ ਜਾਂਦਾ ਹੈ, ਅੱਗੇ ਦਾ ਕੀ ਹੈ? ਹੁਣ ਅੱਗੇ ਕੌਣ ਖੜਾ ਹੋਵੇਗਾ, ਕਿਸ ਦੇ ਹੱਥ ਪ੍ਰਧਾਨਗੀ ਆਵੇਗੀ? ਕੀ ਸਿਰਫ ਪ੍ਰਧਾਨਗੀ ਦੇ ਅਸਤੀਫੇ ਦੇ ਨਾਲ ਪੰਜਾਬ ਦੇ ਸਾਰੇ ਮਸਲੇ ਹੱਲ ਹੋ ਗਏ ਨੇ? ਬੇਅਦਬੀਆਂ, ਗੋਲੀ ਕਾਂਡ, ਡੇਰਾ ਸੱਚਾ ਸੌਦਾ ਵਾਲੇ ਨੂੰ ਮੁਆਫੀ, ਸਭ ਜੋ ਮਸਲੇ ਨੇ, ਹੁਣ ਕੀ ਇਹ ਸਾਰੇ ਹੱਲ ਹੋ ਗਏ ਨੇ ਜਾਂ ਫਿਰ ਹੁਣ ਸ਼੍ਰੋਮਣੀ ਅਕਾਲੀ ਦਲ ਦਾ ਕੀ ਕਾਰਜਕਾਰੀ ਪ੍ਰਧਾਨ ਹੀ ਪੱਕੇ ਪ੍ਰਧਾਨ ਬਣ ਜਾਣਗੇ ਜਾਂ ਫਿਰ ਕੋਈ ਹੋਰ ਪ੍ਰਧਾਨ ਆਵੇਗਾ? ਹੁਣ ਇਸੇ ਦੇ ਨਾਲ ਚੱਲਦਿਆਂ ਹੋਇਆਂ ਯੂਥ ਅਕਾਲੀ ਦਲ ਦੇ ਜੋ ਰਾਸ਼ਟਰੀ ਪ੍ਰਧਾਨ ਨੇ ਸਰਬਜੀਤ ਸਿੰਘ ਝਿੰਜਰ, ਉਹਨਾਂ ਨੇ ਵੀ ਆਪਣੇ ਅਸਤੀਫੇ ਦੀ ਪੇਸ਼ਕਸ਼ ਕਰ ਦਿੱਤੀ। ਉਹਨਾਂ ਦਾ ਕਹਿਣਾ ਹੈ ਕਿ ਜੇਕਰ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਮਨਜ਼ੂਰ ਹੁੰਦਾ ਹੈ ਤਾਂ ਮੇਰਾ ਅਸਤੀਫਾ ਵੀ ਨਾਲ ਹੀ ਮਨਜ਼ੂਰ ਕਰ ਲਿਓ, ਕਿਉਂਕਿ ਮੈਂ ਸੁਖਬੀਰ ਸਿੰਘ ਬਾਦਲ ਦੀ ਬਦੌਲਤ ਸਿਆਸਤ ਦੇ ਵਿੱਚ ਆਇਆ ਸੀ ਤੇ ਉਹਨਾਂ ਦੇ ਹੀ ਨਕਸ਼ੇ ਕਦਮ ਤੇ ਚੱਲ ਰਿਹਾ ਸੀ, ਉਹਨਾਂ ਦੇ ਸਿਆਸੀ ਗੁਰੂ ਨੇ। ਤੇ ਜੇਕਰ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਮਨਜ਼ੂਰ ਹੁੰਦਾ ਹੈ ਤਾਂ ਸਰਬਜੀਤ ਸਿੰਘ ਝਿੰਜਰ ਦਾ ਕਹਿਣਾ ਕਿ ਮੇਰਾ ਅਸਤੀਫਾ ਵੀ ਨਾਲ ਹੀ ਮਨਜ਼ੂਰ ਕਰ ਲਿਓ। ਹੁਣ ਸਵਾਲ ਲੋਕਾਂ ਤੱਕ ਵੀ ਇਹ ਹੈ ਤੇ ਬਾਕੀ ਪਾਰਟੀਆਂ ਤੱਕ ਵੀ ਇਹ ਹੈ, ਚਾਹੇ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਦੇ ਆਗੂ ਹੋਣ ਜਾਂ ਸ਼੍ਰੋਮਣੀ ਅਕਾਲੀ ਦਲ ਦੇ ਹੀ ਆਗੂ ਹੋਣ, ਉਹਨਾਂ ਦੇ ਲਈ ਹੁਣ ਪ੍ਰਧਾਨਗੀ ਲਈ ਅਗਲਾ ਚਿਹਰਾ ਕੌਣ ਹੋਵੇਗਾ? ਕਿ ਸੁਖਬੀਰ ਸਿੰਘ ਬਾਦਲ ਦਾ ਜੇਕਰ ਅਸਤੀਫਾ ਮਨਜ਼ੂਰ ਹੁੰਦਾ ਹੈ ਤਾਂ ਇਸ ਸਭ ਦੇ ਵਿੱਚ ਪੰਜਾਬ ਦੀ ਪੰਥਕ ਧਿਰ ਦਾ ਸਿਆਸੀ ਚਿਹਰਾ ਕੀ ਹੈ? ਇਹ ਵੀ ਕੁਝ ਸਵਾਲ ਅਜਿਹੇ ਨੇ ਜਿਨ੍ਹਾਂ ਦਾ ਜਵਾਬ ਲੱਭਣਾ ਬਹੁਤ ਜ਼ਰੂਰੀ ਹੈ। ਹਾਲਾਂਕਿ ਐਮਪੀ ਸਰਬਜੀਤ ਸਿੰਘ ਮਲੋਆ ਉਹਨਾਂ ਦਾ ਤੇ ਐਮਪੀ ਅੰਮ੍ਰਿਤਪਾਲ ਸਿੰਘ ਉਹਨਾਂ ਦੇ ਪਿਤਾ, ਇਹ ਸਭ ਮਿਲ ਕੇ ਇੱਕ ਪਾਰਟੀ ਬਣਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਕਾਫੀ ਦੇਰ ਤੋਂ ਚਰਚਾ ਵੀ ਚੱਲਦੀਆਂ ਆ ਰਹੀਆਂ ਨੇ ਕਿ ਕਿਸੇ ਤਰੀਕੇ ਦੇ ਨਾਲ ਇੱਕ ਨਵੀਂ ਪੰਥਕ ਪਾਰਟੀ ਨੂੰ ਸਿਰਜਿਆ ਜਾ ਸਕੇ, ਉਹਨਾਂ ਨੂੰ ਖੜਾ ਕੀਤਾ ਜਾ ਸਕੇ। ਉਸ ਨੂੰ ਲੈ ਕੇ ਜਿਮਨੀ ਚੋਣਾਂ ਦੇ ਵਿੱਚ ਵੀ ਕਾਫੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਪੰਥਕ ਚਿਹਰੇ ਖੜੇ ਕਰਕੇ ਉਹਨਾਂ ਨੂੰ ਜਿਤਾਇਆ ਜਾਵੇ। ਤਾਂ ਹੁਣ ਇਹ ਵੀ ਦੇਖਣਾ ਹੋਵੇਗਾ ਕਿ ਜੇਕਰ ਪੰਜਾਬ ਦੇ ਵਿੱਚ ਕੋਈ ਵੀ ਪੰਥਕ ਪਾਰਟੀ ਨਹੀਂ ਬਚਦੀ ਤਾਂ ਪੰਜਾਬ ਦਾ, ਸਿੱਖਾਂ ਦਾ, ਸਿੱਖ ਕੌਮ ਦਾ ਸਿਆਸੀ ਭਵਿੱਖ ਕੀ ਹੈ? ਕਿਉਂਕਿ ਸ਼੍ਰੋਮਣੀ ਅਕਾਲੀ ਦਲ ਫਿਲਹਾਲ ਇੱਕ ਅਜਿਹੀ ਪਾਰਟੀ ਸੀ, ਚਾਹੇ ਉਹਨਾਂ ਦਾ ਗ੍ਰਾਫ ਜਿੰਨਾ ਮਰਜ਼ੀ ਹੇਠਾਂ ਡਿੱਗਿਆ ਹੋਵੇ, ਇੱਕ ਪਾਸੇ ਉਹ ਸਿੱਖ ਕੌਮ ਤੇ ਦੂਜੇ ਪਾਸੇ ਪੰਜਾਬੀਅਤ, ਦੋਵਾਂ ਨੂੰ ਮਿਲਾ ਕੇ ਸ਼੍ਰੋਮਣੀ ਅਕਾਲੀ ਦਲ ਫਿਲਹਾਲ ਚੱਲ ਰਹੀ ਸੀ। ਪਰ ਹੁਣ ਪੱਕੇ ਤੌਰ ਦੇ ਉੱਤੇ ਕੋਈ ਵੀ ਪੰਥਕ ਪਾਰਟੀ ਅਜਿਹੀ ਨਹੀਂ ਹੈ ਜੋ ਪੰਥ ਦੇ ਲਈ, ਸਿੱਖਾਂ ਦੇ ਲਈ ਕੋਈ ਸਟੈਂਡ ਲੈ ਸਕੇ। ਤਾਂ ਹੁਣ ਜੇਕਰ ਤੁਹਾਡੇ ਮਨ ਵਿੱਚ ਕੋਈ ਅਜਿਹੀ ਰਾਏ ਹੈ ਕਿ ਸ਼੍ਰੋਮਣੀ ਅਕਾਲੀ ਦਲ ਹੁਣ ਭਵਿੱਖ ਵਿੱਚ ਕੀ ਕਰ ਸਕਦੀ ਹੈ, ਜਾਂ ਫਿਰ ਕੌਣ ਇਸ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਬਣ ਸਕਦਾ ਹੈ, ਜਾਂ ਫਿਰ ਪ੍ਰਧਾਨਗੀ ਦੇ ਕਾਬਲ ਕੌਣ ਹੈ, ਜਾਂ ਫਿਰ ਕਿਸੇ ਦੇ ਅਧੀਨ ਇਹ ਸਾਰੀ ਸ਼੍ਰੋਮਣੀ ਅਕਾਲੀ ਦਲ ਪਾਰਟੀ ਹੋਣੀ ਚਾਹੀਦੀ ਹੈ, ਕੋਈ ਨੌਜਵਾਨ ਹੈ, ਚਾਹੇ ਕੋਈ ਪੁਰਾਣਾ ਹੈ, ਕੋਈ ਸਿਆਣਾ ਹੈ, ਕੋਈ ਬਜ਼ੁਰਗ ਹੈ, ਜਾਂ ਫਿਰ ਕੋਈ ਅਜਿਹਾ ਜਿਸ ਦੇ ਸਾਰੇ ਪਾਰਟੀ ਦੇ ਵਿੱਚ ਸੁਣੀ ਜਾਂਦੀ ਹੋਵੇ, ਕਿਉਂਕਿ ਕਈ ਵੱਡੇ ਆਗੂ ਸ਼੍ਰੋਮਣੀ ਅਕਾਲੀ ਦਲ ਦੀ ਸਿਆਸਤ ਤੋਂ ਫਿਲਹਾਲ ਕਾਫੀ ਪਰੇ ਨੇ ਤੇ ਜਿਸ ਨੂੰ ਲੈ ਕੇ ਵੀ ਲਗਾਤਾਰ ਚਰਚਾ ਚੱਲਦੀ ਰਹੀ ਹੈ। ਪਰ ਹੁਣ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਵਜੋਂ ਸੁਖਬੀਰ ਸਿੰਘ ਬਾਦਲ ਜੋ ਤਨਖਾਹੀਆ ਕਰਾਰ ਦਿੱਤੇ ਗਏ ਨੇ, ਉਹਨਾਂ ਤੇ ਵੀ ਇਹ ਚਰਚਾ ਚੱਲ ਰਹੀ ਹੈ ਕਿ ਹੋ ਸਕਦਾ ਹੈ ਦਸੰਬਰ ਮਹੀਨੇ ਦੇ ਵਿੱਚ ਉਹਨਾਂ ਦੇ ਲਈ ਸਜ਼ਾ ਦਾ ਐਲਾਨ ਕਰ ਦਿੱਤਾ ਜਾਵੇ। ਪੰਜ ਸਿੰਘ ਸਾਹਿਬਾਨ ਦੀ ਦੁਬਾਰਾ ਤੋਂ ਇਕੱਤਰਤਾ ਹੋਣ ਜਾ ਰਹੀ ਹੈ, ਸ਼ਾਇਦ ਇਸੇ ਮਹੀਨੇ ਦੇ ਵਿੱਚ ਇਕੱਤਰਤਾ ਹੋਵੇ। ਉਸ ਤੋਂ ਬਾਅਦ ਹੋ ਸਕਦਾ ਹੈ ਕਿ ਦਸੰਬਰ ਮਹੀਨੇ ਦੇ ਵਿੱਚ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਕੋਈ ਸਜ਼ਾ ਦਾ ਐਲਾਨ ਕਰ ਦਿੱਤਾ ਜਾਵੇ। ਹੁਣ ਸਜ਼ਾ ਕਿਹੋ ਜਿਹੀ ਹੋਵੇਗੀ, ਸਿਆਸੀ ਸਜ਼ਾ ਜਾਂ ਫਿਰ ਧਾਰਮਿਕ ਸਜ਼ਾ, ਜਾਂ ਫਿਰ ਦੋਵਾਂ ਨੂੰ ਮਿਲਾ ਕੇ ਕੋਈ ਸਜ਼ਾ ਹੁੰਦੀ ਹੈ, ਜਾਂ ਫਿਰ ਉਹਨਾਂ ਨੂੰ ਸਿਆਸਤ ਤੋਂ ਪਰੇ ਕੀਤਾ ਜਾਂਦਾ ਹੈ, ਕੁਝ ਸਮੇਂ ਦੇ ਲਈ ਵਿਹਲਾ ਕੀਤਾ ਜਾਂਦਾ ਹੈ। ਇਹ ਵੀ ਨਜ਼ਰਾਂ ਬਣੀਆਂ ਹੋਈਆਂ ਨੇ ਕਿ ਆਖਰ ਸਿੰਘ ਸਾਹਿਬਾਨ ਸੁਖਬੀਰ ਸਿੰਘ ਬਾਦਲ ਨੂੰ ਲੈ ਕੇ ਕਿਸ ਤਰੀਕੇ ਦੇ ਨਾਲ ਆਪਣਾ ਐਕਸ਼ਨ ਲੈਂਦੇ ਨੇ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਜਾਂ ਉਹਨਾਂ ਦੇ ਨਾਲ ਜੁੜੇ ਹੋਏ ਜਿੰਨੇ ਆਗੂ ਨੇ, ਉਹਨਾਂ ਦਾ ਕਹਿਣਾ ਹੈ ਕਿ ਸੁਖਬੀਰ ਸਿੰਘ ਬਾਦਲ ਨੇ ਜੋ ਵੀ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਗਲਤੀਆਂ ਹੋਈਆਂ ਨੇ, ਉਹ ਸਾਰੀਆਂ ਗਲਤੀਆਂ ਆਪਣੀ ਝੋਲੀ ਵਿੱਚ ਪਵਾਈਆਂ ਨੇ ਤੇ ਉਹਨਾਂ ਝੋਲੀ ਵਿੱਚ ਪਵਾਈਆਂ ਗਲਤੀਆਂ ਨੂੰ ਲੈ ਕੇ ਹੀ ਪੰਥ ਦੇ ਵਿੱਚ ਕਈ ਤਰ੍ਹਾਂ ਦੇ ਸਵਾਲ ਉੱਠੇ ਸੀ ਕਿ ਆਖਰ ਝੋਲੀ ਵਿੱਚ ਪਵਾਉਣ ਦਾ ਮਤਲਬ ਕੀ ਹੈ। ਜੇਕਰ ਗਲਤੀਆਂ ਹੋਈਆਂ ਨੇ ਤਾਂ ਸ਼ਰੇਆਮ ਹੋਈਆਂ ਨੇ, ਕਈ ਲੋਕ ਬੱਜਰ ਗੁਨਾਹ ਵੀ ਦੱਸ ਰਹੇ ਨੇ। ਤਾਂ ਹੁਣ ਕੁੱਲ ਮਿਲਾ ਕੇ ਸ਼੍ਰੋਮਣੀ ਅਕਾਲੀ ਦਲ, ਸੁਖਬੀਰ ਸਿੰਘ ਬਾਦਲ ਦਾ ਸਿਆਸੀ ਭਵਿੱਖ ਕੀ ਹੈ, ਇਹ ਕੁਝ ਦਿਨਾਂ ਦੇ ਵਿੱਚ ਸਾਫ਼ ਹੋਵੇਗਾ। ਪਰ ਫਿਲਹਾਲ ਤਾਂ ਵੱਡਾ ਸਵਾਲ ਇਹ ਛੱਡਦੇ ਜਾ ਰਹੇ ਹਾਂ, ਤੁਸੀਂ ਆਪਣੇ ਰਾਏ ਸਾਂਝੀ ਕਰ ਸਕਦੇ ਹੋ ਕਿ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਕਿਹੜਾ ਚਿਹਰਾ ਬਣ ਸਕਦਾ ਹੈ। ਤੁਸੀਂ ਉਹਨਾਂ ਦੇ ਨਾਮ ਕਮੈਂਟ ਬਾਕਸ ਦੇ ਵਿੱਚ ਸਾਂਝੇ ਕਰ ਸਕਦੇ ਹੋ। Bureau report, on air.